ਮੁੱਖ ਮੰਤਰੀ ਸਾਹਿਬ ਆਉਣ ਦੀ ਖੁਸ਼ੀ ਫਰੀਦਕੋਟੀਆਂ ਨੂੰ ਬਹੁਤ ਹੈ ਤੇ ਪਰ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਵੀ ਹੈ ਵੀ ਕਾਰੋਬਾਰ ਅਦਾਰੇ ਬੰਦ ਕਰਾਏ ਜਾ ਰਹੇ ਆ, ਦੁਕਾਨਾਂ ਬੰਦ ਕਰਾਈਆਂ ਜਾ ਰਹੀਆਂ, ਸਿਕਿਉਰਿਟੀ ਮਤਲਬ ਜ਼ਿਆਦਾ ਵਧਾ ਦਿੱਤੀ ਗਈ ਹੈ। ਆਮ ਘਰਾਂ ਦੇ ਬੰਦੇ ਨੂੰ ਇੰਨੀ ਸਿਕਿਉਰਿਟੀ ਦੀ ਕੀ ਲੋੜ ਪਈ?
ਸਾਰੇ ਦਾ ਸਾਰਾ ਪ੍ਰਬੰਧਨ ਇੰਟੈਲੀਜੈਂਸੀ ਦੀਆਂ ਰਿਪੋਰਟਾਂ ਤੇ ਹੋ ਰਿਹਾ। ਮੁੱਖ ਮੰਤਰੀ ਸਾਹਿਬ ਤਾਂ ਆਜ਼ਾਦ ਘੁੰਮਣਾ ਚਾਹੁੰਦੇ ਆ, ਬਾਜ਼ਾਰ ਵਿੱਚ ਲੰਘਣਾ ਚਾਹੁੰਦੇ ਆ। ਤੇ ਸਾਡੀ ਇੱਛਾ ਸੀ ਮੁੱਖ ਮੰਤਰੀ ਸਾਹਿਬ ਘਰੇ ਆ ਕੇ ਚਾਹ ਪੀਣ, ਪਰ ਉਹ ਸਿਕਿਉਰਿਟੀ ਨੇ ਅਲਾਉ ਨਹੀਂ ਕੀਤਾ। ਉਹ ਕਹਿੰਦੇ ਨਹੀਂ, ਅਸੀਂ ਜਿੰਨਾ ਦਾਇਰਾ ਉਹਨਾਂ ਦਾ ਘੱਟ ਰੱਖਾਂਗੇ। ਇਹਦੇ ਲਈ ਚਲੋ ਮੈਂ ਮਾਫੀ ਮੰਗ ਲੈਂਦਾ ਆਪਣੇ ਨਾਗਰਿਕਾਂ ਤੋਂ, faridkot ਦੇ ਤੋਂ, ਵੀ ਕਿਤੇ ਨਾ ਕਿਤੇ ਕੋਈ ਤੰਗੀ, ਪਰ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਮੁੱਖ ਮੰਤਰੀ ਸਾਹਿਬ ਦੀ ਸੁਰੱਖਿਆ ਦਾ ਪ੍ਰਬੰਧ।
ਆਮ ਲੋਕਾਂ ਨੂੰ ਜਾਣ ਦਿੱਤਾ ਜਾਊਗਾ ਮੁੱਖ ਮੰਤਰੀ ਤੱਕ, ਮਤਲਬ ਦੇਖਣ ਦੇ, ਸੁਣਨ ਹੋਊਗਾ? ਕਿਉਂਕਿ 72 ਘੰਟੇ ਹਜੇ ਪਏ ਆ ਤੇ 72 ਘੰਟੇ ਪਹਿਲਾਂ ਹੀ ਉਹ ਰੋਡ ਬੰਦ ਕਰ ਦਿੱਤੇ ਗਏ ਆ। ਬਾਬਾ ਫਰੀਦ ਦੇ ਵਿੱਚ ਅੱਜ ਮੱਥਾ ਟੇਕਣ ਤੋਂ ਵੀ ਸੰਗਤ ਨੂੰ ਰੋਕਿਆ ਜਾ ਰਿਹਾ।
ਨਹੀਂ, ਨਹੀਂ, ਸੰਗਤ ਨੂੰ ਨਹੀਂ ਰੋਕਿਆ ਜਾ ਰਿਹਾ, ਵਹੀਕਲ, ਕਿਉਂਕਿ ਸੜਕਾਂ ਭੀੜੀਆਂ, ਪੁਰਾਣਾ ਸ਼ਹਿਰ ਆ। ਉੱਥੋਂ ਤੱਕ ਸਾਧਨ ਜਾਣੇ ਜ਼ਰੂਰੀ ਹੈ।
ਜੀ। ਸਫੈਦਿਆਂ ਦੀ ਤੁਸੀਂ ਗੱਲ ਕਰ ਲਈ, ਮੇਰੇ ਧਿਆਨ ਚ ਆ ਗਿਆ, ਯੂਨੀਵਰਸਿਟੀ ਦੇ ਵਿੱਚ ਕੁਝ ਦਰਖਤ ਵੱਢੇ ਗਏ ਆ ਕਹਿੰਦੇ।
ਦੇਖੋ, ਗੱਲ ਪਤਾ ਕੀ, ਡਿਵੈਲਪਮੈਂਟ ਕਿਵੇਂ ਹੋਣੀ? ਉਹਨਾਂ ਦੀ ਉਹ ਸੰਸਥਾ, ਉੱਥੇ ਉਹਨਾਂ ਨੇ, ਮੁੱਖ ਮੰਤਰੀ ਸਾਹਿਬ ਦੀ ਇੱਛਾ ਹੈ ਕਿ ਮੈਡੀਕਲ ਦੇ ਜਿਹੜੇ ਮਰੀਜ਼ ਆ, ਉਹਨਾਂ ਨੂੰ ਤਾਂ ਬੈੱਡ ਮਿਲ ਜਾਂਦਾ ਮਰੀਜ਼ ਨੂੰ, ਜਿਹੜੇ ਵਾਰਸ ਆਉਂਦੇ ਆ, ਉਹਨਾਂ ਵਾਸਤੇ ਚੰਗੀ ਵਧੀਆ ਸਰਾਂ ਬਣਾਈ।
ਠੀਕ ਹੈ।
ਹੁਣ ਮੈਨੂੰ ਇਹ ਨਹੀਂ ਪਤਾ ਵੀ ਉਸੇ ਪਰਪਸ ਵਾਸਤੇ ਦਰਖਤ ਵੱਢੇ ਆ ਜਾਂ ਹੋਰ ਪਰਪਸ ਵਾਸਤੇ ਵੱਢੇ ਆ, ਕਿਉਂਕਿ ਮੈਨੂੰ ਤਾਂ ਅੱਜ ਸਵੇਰੇ ਪਤਾ ਲੱਗਾ ਵੀ ਕੋਈ ਦਰਖਤਾਂ ਦਾ ਰੌਲਾ।
15 ਅਗਸਤ ਦਾ ਸੂਬਾ ਪੱਧਰੀ ਸੰਮੇਲਨ faridkot ਦੇ ਵਿੱਚ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਤਾਂ ਫਰੀਦਕੋਟੀਆਂ ਨੂੰ ਇਸ ਦੀ ਖੁਸ਼ੀ ਉਸ ਤੋਂ ਵੀ ਵੱਧ ਉਸ ਵੇਲੇ ਹੁੰਦੀ ਹੈ ਜਦੋਂ ਮੁੱਖ ਮੰਤਰੀ ਪੰਜਾਬ ਕੱਲ੍ਹ ਨੂੰ ਝੰਡਾ ਲਹਿਰਾਉਣ faridkot ਚ ਆ ਰਹੇ ਹੈ। ਵਿਧਾਇਕ ਗੁਰਦਿੱਤ ਸਿੰਘ ਸੇਖੋਂ ਆਪਣੇ ਨਾਲ ਹੈ। ਮੁੱਖ ਮੰਤਰੀ ਸਾਹਿਬ ਦਾ ਕੀ ਰੂਟ ਪਲਾਨ ਰਹੂਗਾ, ਕਿੱਥੇ ਕਿੱਥੇ ਜਾਣਗੇ, ਉਸ ਨੂੰ ਲੈ ਕੇ ਕਰਾਂਗੇ ਗੱਲਬਾਤ। ਵਿਧਾਇਕ ਸਾਹਿਬ, ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਰਾਮ ਰਾਮ ਜੀ, ਜੈ ਹਿੰਦ, ਇਨਕਲਾਬ ਜਿੰਦਾਬਾਦ।
ਜਿੰਦਾਬਾਦ ਹੀ ਰਹਿਣੇ ਚਾਹੀਦੇ ਆ ਹਮੇਸ਼ਾ, ਹਨਾ। ਹੋਰ ਕੀ ਹਾਲ ਚਾਲ ਹੈ?
ਵਧੀਆ ਜੀ, ਅਕਾਲ ਪੁਰਖ ਦੀ ਕਿਰਪਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਸਾਡੇ ਸ਼ਹੀਦਾਂ ਦੇ ਸੁਪਨੇ ਸਾਕਾਰ ਕਰਨ ਵਾਸਤੇ ਜੋ ਸਾਨੂੰ, ਅਸੀਂ ਲੜੇ ਕਿਸ ਲਈ ਸੀ ਕਿ ਸਾਡੇ ਕੋਲ ਝੰਡਾ ਨਹੀਂ ਸੀ।
ਜੀ।
ਦੁਨੀਆ ਦੇ ਵਿੱਚ ਚਾਹੇ ਕੋਈ ਦੇਸ਼ ਹੈ, ਚਾਹੇ ਕੋਈ ਕੌਮ ਹੈ, ਹਰ ਇੱਕ ਦਾ ਆਪਣਾ ਝੰਡਾ, ਹਰ ਇੱਕ ਦਾ ਆਪਣਾ ਨਿਸ਼ਾਨ ਹੈ। ਸੋ ਅਸੀਂ ਇਸ ਦੇਸ਼ ਨੂੰ ਤਿਰੰਗਾ ਦੇਣ ਵਾਸਤੇ, ਮੈਂ ਹੁਣ ਪਿਛਲੇ ਦਿਨੀਂ ਵੀ ਤੁਹਾਨੂੰ ਪਤਾ ਹੋਣਾ, ਮੈਂ ਕੁਝ ਦਿਨਾਂ ਲਈ ਗਦਰੀ ਬਾਬਿਆਂ ਦੇ ਮੇਲੇ ਤੇ ਜਾ ਕੇ ਆਇਆ। ਔਰ ਉਹਨਾਂ ਬੰਦਿਆਂ ਨੇ, ਉਹਨਾਂ ਬਾਬਿਆਂ ਨੇ, ਉਹਨਾਂ ਯੋਧਿਆਂ ਨੇ, ਉਹਨਾਂ ਸ਼ਹੀਦਾਂ ਨੇ ਜਿਹੜੀ ਕੁਰਬਾਨੀ ਕੀਤੀ ਹੈ, ਉਹਦਾ ਫਲ ਹੈ ਜਿਹੜਾ ਅਸੀਂ ਭੁਗਤ ਰਹੇ, ਜਿਹੜਾ ਹੈ ਉਹ ਆਨੰਦ ਲੈ ਰਹੇ, ਉਹਦੇ ਫਲ ਦਾ ਆਨੰਦ ਲੈ ਰਹੇ ਹਾਂ।
ਜੀ। ਜੀ।
ਪਰ ਹੋਇਆ ਕੀ ਕਿ ਬਹੁਤੀ ਵਾਰੀ ਅਸੀਂ ਇਸ ਸਾਡੇ ਜਿਹੜੇ ਦਿਨ ਨੂੰ ਅਸੀਂ ਓਨੀ ਖੁਸ਼ੀ ਨਾਲ ਨਹੀਂ ਮਨਾਉਂਦੇ, ਓਨੇ ਚਾਅ ਨਾਲ ਨਹੀਂ ਮਨਾਉਂਦੇ, ਜਿੰਨੀ ਵੱਡੀ ਸਾਡੀ ਕੁਰਬਾਨੀ ਆ,
ਜੀ।
ਜਿੰਨੀ ਵੱਡੀ ਸਾਡੀ ਲੜਾਈ ਹੈ। ਇਹ ਇਕੱਲਾ ਅਸੀਂ ਭਾਰਤ ਦੇਸ਼ ਆਜ਼ਾਦ ਨਹੀਂ ਕਰਾਇਆ, ਜੇ ਅਸੀਂ ਇਤਿਹਾਸ ਪੜ੍ਹੀਏ ਤਾਂ ਅਸੀਂ ਅੰਗਰੇਜ਼ਾਂ ਤੋਂ ਸੈਂਕੜੇ ਦੇਸ਼ ਆਜ਼ਾਦ ਕਰਾਏ। ਜਦੋਂ ਭਾਰਤ ਸਭ ਤੋਂ ਪਹਿਲਾਂ ਛੱਡਣਾ ਪਿਆ ਤਾਂ ਫਿਰ ਉਹਨਾਂ ਨੇ ਉਹ ਦੇਸ਼ ਵੀ ਛੱਡਤੇ ਜਿਹੜੇ ਆਜ਼ਾਦੀ ਮੰਗਦੇ ਵੀ ਨਹੀਂ ਸੀ। ਔਰ ਹਜੇ ਤੱਕ ਵੀ ਅੰਗਰੇਜ਼ਾਂ ਦੇ ਗੁਲਾਮ ਹੈ ਬਹੁਤ ਸਾਰੇ ਦੇਸ਼।
ਆਸਟ੍ਰੇਲੀਆ, ਨਿਊਜ਼ੀਲੈਂਡ ਆ ਜਿਹੜੇ, ਉਹਨਾਂ ਦੇ ਜਿਹੜਾ ਥੱਲੇ ਚੱਲ ਰਹੇ। ਸੋ ਇਸ ਵਾਸਤੇ ਬਹੁਤ ਵੱਡੀ ਕੁਰਬਾਨੀ, ਬਹੁਤ ਵੱਡਾ ਦਿਨ, ਆਜ਼ਾਦੀ ਦਾ ਖੁਸ਼ੀ ਦਾ ਦਿਨ, ਸਾਡੇ ਉਹਨਾਂ ਯੋਧਿਆਂ ਨੂੰ ਯਾਦ ਕਰਨ ਦਾ ਦਿਨ, ਔਰ ਉਸ ਦਿਨ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ faridkot ਆ ਰਹੇ ਆ। ਔਰ ਇਹਦੇ ਲਈ ਸਾਡੇ ਜਿਹੜੀ ਹੈਗੀ ਆ ਉਹ ਖੁਸ਼ੀ ਦੀ ਕੋਈ ਟਿਕਾਣਾ ਨਹੀਂ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਚੁਣਿਆ ਹੈ। ਔਰ 30 ਸਾਲ ਬਾਅਦ faridkot ਦੇ ਵਿੱਚ ਦੇਸ਼ ਆਜ਼ਾਦ ਹੋਣ ਤੋਂ ਬਾਅਦ ਜਦੋਂ ਦਾ ਜ਼ਿਲ੍ਹਾ ਬਣਿਆ, ਦੂਜੇ ਮੁੱਖ ਮੰਤਰੀ ਇੱਥੇ ਆ ਰਹੇ ਆ। ਸੋ ਉਹ ਜਿਹੜੀ ਹੈ ਹੋਰ ਖੁਸ਼ੀ ਵੱਧਦੀ ਹੈ।
ਪਹਿਲਾਂ 30 ਸਾਲ ਤੋਂ ਵਿਚਾਲੇ ਕੋਈ ਮੁੱਖ ਮੰਤਰੀ faridkot ਨਹੀਂ ਆਏ?
ਨਹੀਂ ਜੀ, ਨਹੀਂ, ਬਿਲਕੁਲ।
ਮੁੱਖ ਮੰਤਰੀ ਸਾਹਿਬ ਆ ਰਹੇ ਆ, ਕਿਹੜੇ ਕਿਹੜੇ ਉਦਘਾਟਨ ਹੋ ਰਹੇ ਆ, ਨਵਾਂ ਫਰੀਦਕੋਟੀਆਂ ਨੂੰ ਕੀ ਦੇ ਕੇ ਜਾ ਰਹੇ ਆ, ਕੋਈ ਹੋਈ ਪਲੈਨਿੰਗ ਪਹਿਲਾਂ?
ਦੇਖੋ, ਅਸੀਂ ਕਾਫੀ ਉਦਘਾਟਨਾਂ ਦੀ ਤਿਆਰੀ ਕੀਤੀ ਸੀ ਜਿਹੜੇ ਸਾਡੇ ਕੰਮ ਮੁਕੰਮਲ ਹੋ ਗਏ ਸੀ। ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਜਿਹੜੇ ਸਾਡੇ ਸ਼ਹੀਦ ਹੈ, ਉਹਨਾਂ ਨੂੰ ਸ਼ਰਧਾਂਜਲੀ ਦੇਣੀ ਜਿਹੜੀ, ਉਹ ਸਭ ਤੋਂ ਵੱਡੀ ਗੱਲ ਹੈ। ਜਿਹੜੇ ਇਹ ਤਾਂ ਕੰਮ ਨਿੱਕੇ ਹੈ, ਕੋਈ ਕਾਲਜ ਦਾ ਉਦਘਾਟਨ ਕਰਤਾ, ਕੋਈ ਸਪੋਰਟਸ ਸਕੂਲ ਦਾ ਉਦਘਾਟਨ ਕਰਤਾ, ਕੋਈ ਪੁਲ ਦਾ ਉਦਘਾਟਨ ਕਰਤਾ। ਵੀ ਮੈਂ ਸਿਰਫ ਤੇ ਸਿਰਫ ਇਸ ਵਾਰੀ ਤਿਰੰਗਾ ਝੰਡਾ ਜਿਹੜਾ ਸਭ ਤੋਂ ਉੱਚੀ ਗੱਲ ਹੈ, ਸਭ ਤੋਂ ਵੱਡੀ ਗੱਲ ਹੈ, ਉਹੀ faridkot 'ਚ ਲਹਿਰਾਊਂਗਾ। ਔਰ ਬਾਬਾ ਫਰੀਦ ਜੀ ਦਾ ਮੇਲਾ ਆ ਰਿਹਾ, ਉਹਦੇ ਤੇ ਮੁੱਖ ਮੰਤਰੀ ਸਾਹਿਬ ਨੇ ਆਉਣ ਦਾ ਵਾਅਦਾ ਕੀਤਾ ਤੇ ਉਹ ਜਿਹੜੇ ਸਾਡੇ ਕੰਮ ਆ ਉਹਦੇ ਤੇ ਕਰਨਗੇ।
ਮਤਲਬ ਕਿਸੇ ਪ੍ਰੋਜੈਕਟ ਤੇ ਨਹੀਂ ਜਾਣਗੇ, ਸਿਰਫ ਬਾਬਾ ਫਰੀਦ ਦੇ ਦਰਗਾਹ ਤੇ ਝੰਡਾ ਲਾ ਕੇ ਦੋਨੇ ਕੰਮ।
ਝੰਡਾ ਲਹਿਰਾਉਣਗੇ। ਹਾਂ, ਕਿਉਂਕਿ ਸਭ ਤੋਂ ਵੱਡਾ ਕੰਮ ਹੈ ਜਿਹੜਾ ਉਹ ਸਾਡਾ ਦੇਸ਼ ਦੇ ਲਈ ਸਾਡਾ ਝੰਡਾ, ਸਾਡੇ ਸ਼ਹੀਦਾਂ ਦੀਆਂ ਕੁਰਬਾਨੀਆਂ ਦਾ ਜਿਹੜਾ ਫਲ ਸਾਡੇ ਲੋਕ ਮਾਣ ਰਹੇ ਹਨ, ਨਿੱਘ ਮਾਣ ਰਹੇ ਆ, ਉਹਨਾਂ ਨੂੰ ਸੁਨੇਹਾ ਦੇਣਾ ਦੇਸ਼ ਵਾਸੀਆਂ ਨੂੰ। ਔਰ ਅਸੀਂ ਪਤਾ ਨਹੀਂ ਕਿਉਂ ਸਾਡੇ ਲੋਕਾਂ ਨੂੰ ਇੰਨਾ ਚਾਅ ਨਹੀਂ ਆਉਂਦਾ ਵੀ ਸਾਡਾ ਦੇਸ਼ ਆਜ਼ਾਦ ਹੋਇਆ। ਇਤਿਹਾਸ ਤਾਂ ਪੜ੍ਹ ਕੇ ਦੇਖੀਏ ਨਾ ਅਸੀਂ, ਜਦੋਂ ਅਸੀਂ ਗੁਲਾਮ ਸੀ ਅਸੀਂ ਕਿਹੋ ਜਿਹੀ ਜ਼ਿੰਦਗੀ ਜਿਉਂਦੇ ਸੀ। ਅੱਜ ਅਸੀਂ ਬੈਠ ਕੇ ਗੱਲ ਕਰ ਰਹੇ ਹਾਂ ਤਾਂ ਇਹ ਉਹਨਾਂ ਯੋਧਿਆਂ ਦੀ ਦੇਣ ਆ। ਜੇ ਵੋਟਾਂ ਪਾ ਕੇ ਸਾਨੂੰ ਕਿਸੇ ਨੇ MLA ਬਣਾਇਆ ਜਾਂ ਕੋਈ ਵੀ ਬੰਦਾ ਕਿਸੇ ਕੁਰਸੀ ਤੇ ਬੈਠਾ ਹੈ, ਸਾਡਾ ਕੋਈ ਅਫਸਰ ਵੀ ਬੈਠਾ ਹੈ, ਤਾਂ ਉਹਨਾਂ ਯੋਧਿਆਂ ਦੀ ਦੇਣ ਆ। ਨਹੀਂ ਸਾਨੂੰ ਇੱਥੇ ਇਹਨਾਂ ਨੇ ਕੁਰਸੀਆਂ ਤੇ ਕਿਹਨੇ ਬੈਠਣ ਦੇਣਾ ਸੀ, ਕਿਹਨੇ ਜਿਹੜਾ ਹੈਗਾ ਸਾਨੂੰ ਇੱਥੇ ਵੋਟਾਂ ਪਾ ਕੇ ਕਿਸੇ ਨੂੰ ਲੀਡਰ ਬਣਾਉਣਾ ਸੀ, ਕਿਹਨੇ ਅਧਿਕਾਰ ਦੇਣਾ ਸੀ ਵੀ ਲੋਕ ਆਪਦੀ ਮਰਜ਼ੀ ਨਾਲ ਆਪਦਾ MC, ਆਪਦਾ ਸਰਪੰਚ, ਆਪਦਾ ਮੈਂਬਰ ਚੁਣ ਸਕਣ। ਸੋ ਇਹ ਸਾਰੀ ਦੀ ਸਾਰੀ ਜਿਹੜੀ ਦੇਣ ਹੈ ਉਹ ਸਾਡੇ ਉਹਨਾਂ ਯੋਧਿਆਂ ਦੀ ਹੈ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾ ਕੇ ਦਿੱਤਾ। ਔਰ ਇਕੱਲਾ ਨਹੀਂ, ਜਦੋਂ ਅਸੀਂ ਦੇਖਦੇ ਹਾਂ ਦੁਨੀਆ ਦੇ ਹਰ ਇਤਿਹਾਸ ਦੇ ਵਿੱਚ ਸਾਡਾ ਨਾਂ ਆਉਂਦਾ ਸੀ। ਸਿੰਗਾਪੁਰ ਅਸੀਂ ਆਜ਼ਾਦ ਕਰਾ ਕੇ ਦਿੱਤਾ, ਹੋਰ ਬੜੇ ਸਾਰੇ ਦੇਸ਼ ਹੈ ਜਿਨ੍ਹਾਂ ਨੂੰ ਅਸੀਂ ਖੁਦ ਲੜ ਕੇ ਜਾ ਕੇ ਆਜ਼ਾਦੀ। ਗੋਆ ਜਿਹੜਾ ਹੈ, ਗੋਆ ਰਹਿ ਗਿਆ ਸੀ, ਬਾਅਦ ਚ ਉੱਥੇ ਜਾ ਕੇ ਵੀ ਸਾਡੇ ਈਸੜੂ ਦੇ ਜਿਹੜੇ ਹੈਗੇ ਆ ਗੋਆ ਦੇ ਵਿੱਚ ਸ਼ਹੀਦ ਹੋਏ ਆ।
ਮੁੱਖ ਮੰਤਰੀ ਸਾਹਿਬ ਆਉਣ ਦੀ ਖੁਸ਼ੀ ਫਰੀਦਕੋਟੀਆਂ ਨੂੰ ਬਹੁਤ ਹੈ ਤੇ ਪਰ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਵੀ ਹੈ ਵੀ ਕਾਰੋਬਾਰ ਅਦਾਰੇ ਬੰਦ ਕਰਾਏ ਜਾ ਰਹੇ ਆ, ਦੁਕਾਨਾਂ ਬੰਦ ਕਰਾਈਆਂ ਜਾ ਰਹੀਆਂ, ਸਿਕਿਉਰਿਟੀ ਮਤਲਬ ਜ਼ਿਆਦਾ ਵਧਾ ਦਿੱਤੀ ਗਈ ਹੈ। ਆਮ ਘਰਾਂ ਦੇ ਮੁੰਡੇ ਨੂੰ ਇੰਨੀ ਸਿਕਿਉਰਿਟੀ ਦੀ ਕੀ ਲੋੜ ਪੈਗੀ?
ਦੇਖੋ, ਸਿਕਿਉਰਿਟੀ ਅਸੀਂ ਨਹੀਂ ਮੰਗਦੇ। ਮੈਂ ਜਦੋਂ MLA ਬਣਿਆ ਮੈਂ ਸਿਕਿਉਰਿਟੀ ਵਾਪਸ ਕਰਤੀ ਸੀ। ਮੈਨੂੰ ਉਹਨਾਂ ਦਾ, ਮੈਂ ਕਿਹਾ ਜੀ ਮੈਂ ਕੀ ਕਰਨਾ, ਮੈਂ ਕਿਹੜਾ ਕਿਸੇ ਦਾ ਨੁਕਸਾਨ ਕੀਤਾ। ਉਹ ਕਹਿੰਦੇ ਯਾਰ ਤੁਸੀਂ ਅਸੀਂ ਇਹ ਮੰਨਦੇ ਹਾਂ ਵੀ ਤੁਸੀਂ ਸ਼ਰੀਫ ਹੋ, ਤੁਸੀਂ ਕਿਸੇ ਦਾ ਮਾੜਾ ਨਹੀਂ ਕਰਨਾ, ਤੁਸੀਂ ਕਿਸੇ ਦਾ ਮਾੜਾ ਕੀਤਾ ਨਹੀਂ, ਪਰ ਜਿਨ੍ਹਾਂ ਨਾਲ ਤੁਸੀਂ ਲੜ ਕੇ ਆਏ ਹੋ, ਜਿਨ੍ਹਾਂ ਲੋਕਾਂ ਤੋਂ ਤੁਸੀਂ ਰਾਜ ਖੋਹਿਆ ਹੈ, ਉਹ ਭਲੇ ਮਾਨਸ ਨਹੀਂਗੇ। ਮੁੱਖ ਮੰਤਰੀ ਸਾਹਿਬ ਨੂੰ ਲਗਾਤਾਰ ਥ੍ਰੈਟ ਆ ਰਹੀਆਂ, ਹੋਰ ਵੀ ਬੜਾ ਕੁਝ ਇੰਟੈਲੀਜੈਂਸੀ ਰਾਹੀਂ ਆ ਰਿਹਾ, ਕੋਈ ਨੁਕਸਾਨ ਹੋ, ਤਾਂ ਇਹ ਸਾਰੇ ਦਾ ਸਾਰਾ ਪ੍ਰਬੰਧ ਇੰਟੈਲੀਜੈਂਸੀ ਦੀਆਂ ਰਿਪੋਰਟਾਂ ਤੇ ਹੋ ਰਿਹਾ। ਮੁੱਖ ਮੰਤਰੀ ਸਾਹਿਬ ਤਾਂ ਆਜ਼ਾਦ ਘੁੰਮਣਾ ਚਾਹੁੰਦੇ ਆ, ਬਾਜ਼ਾਰ ਵਿੱਚ ਲੰਘਣਾ ਚਾਹੁੰਦੇ ਆ, ਲੋਕਾਂ ਨੂੰ ਮਿਲਣਾ ਚਾਹੁੰਦੇ ਆ, ਅਕਸਰ ਮਿਲਦੇ ਵੀ ਆ, ਪਰ ਜਦੋਂ ਇਹੋ ਜਿਹੇ ਪ੍ਰੋਗਰਾਮ ਹੁੰਦੇ ਆ ਤਾਂ ਉਹਨਾਂ ਨੂੰ ਪ੍ਰੋਟੋਕੋਲ ਦਾ ਧਿਆਨ ਰੱਖਣਾ ਪੈਂਦਾ। ਉਹ faridkot 'ਚ ਸਰਕਟ ਹਾਊਸ ਠਹਿਰਨਗੇ। ਸਾਡੀ ਇੱਛਾ ਸੀ ਮੁੱਖ ਮੰਤਰੀ ਸਾਹਿਬ ਘਰੇ ਆ ਕੇ ਚਾਹ ਪੀਣ, ਪਰ ਉਹ ਸਿਕਿਉਰਿਟੀ ਨੇ ਅਲਾਉ ਨਹੀਂ ਕੀਤਾ। ਉਹ ਕਹਿੰਦੇ ਨਹੀਂ, ਅਸੀਂ ਜਿੰਨਾ ਦਾਇਰਾ ਉਹਨਾਂ ਦਾ ਘੱਟ ਰੱਖਾਂਗੇ। ਉਹ ਇਹਨਾਂ ਦਾ ਜਿਹੜੀ ਹੈਗੀ ਹੈ, ਅਸੀਂ ਯੂਨੀਵਰਸਿਟੀ ਦਾ ਗੈਸਟ ਹਾਊਸ ਤਿਆਰ ਕੀਤਾ ਸੀ, ਔਰ ਉਹ ਗੈਸਟ ਹਾਊਸ ਵੀ ਕਿਲੋ 2 ਕਿਲੋਮੀਟਰ ਵੱਧ ਪੈਂਦਾ ਸੀ, ਪਰ ਉਹਨਾਂ ਨੇ ਕਿਹਾ ਵੀ ਨਹੀਂ, ਜਿੰਨਾ ਦਾਇਰਾ ਅਸੀਂ ਨੇੜੇ ਕਰਕੇ ਜਿੰਨੀ ਵੱਧ ਸਿਕਿਉਰਿਟੀ ਜ਼ੋਨ ਬਣਾ ਸਕਦੇ ਹਾਂ, ਅਸੀਂ ਉਹਨੂੰ ਬਣਾ ਕੇ ਹੁਣ ਬਾਬਾ ਫਰੀਦ ਜੀ ਦੇ ਉਸ ਏਰੀਏ ਦੇ ਵਿੱਚ ਸਿਕਿਉਰਿਟੀ ਜ਼ੋਨ ਹੈ, ਕਿਉਂਕਿ ਬਾਬਾ ਫਰੀਦ ਜੀ ਦੇ ਦਰ ਤੇ ਨਤਮਸਤਕ ਹੋਣਾ ਵੀ ਸਾਡਾ, ਜੇ ਪੰਜਾਬ ਦੇ ਅਸੀਂ ਇਤਿਹਾਸ ਨੂੰ ਪੜ੍ਹੀਏ, ਕਿਉਂਕਿ ਅਸੀਂ ਇਤਿਹਾਸ ਭੁੱਲ ਗਏ। faridkot ਦੀ ਧਰਤੀ ਜਿਹੜੀ ਹੈ, ਇਹਦਾ ਇਤਿਹਾਸ ਪੰਜਾਬ ਦੇ ਵਿੱਚ ਸਾਰੇ ਸ਼ਹਿਰਾਂ ਤੋਂ ਪੁਰਾਣਾ ਹੈ। 800 ਸਾਲ ਦਾ ਪੰਜਾਬ ਦੇ ਕਿਸੇ ਸ਼ਹਿਰ ਦਾ ਇਤਿਹਾਸ ਨਹੀਂ, faridkot ਦਾ, ਉਹ ਵੀ ਬਾਬੇ ਫਰੀਦ ਦੇ ਪੈਰ ਲੱਗਣ ਨਾਲ। ਜਦੋਂ ਤੋਂ ਬਾਬਾ ਫਰੀਦ ਜੀ ਦੇ ਚਰਨ ਇੱਥੇ ਪਏ ਆ, ਉਦੋਂ ਤੋਂ ਅਸੀਂ ਇਤਿਹਾਸ ਦੇਖਦੇ ਹਾਂ, ਕਿਉਂਕਿ ਇਤਿਹਾਸ ਮਹਾਂਪੁਰਖਾਂ ਦੇ, ਕਿਸੇ ਕੋਈ ਵੀ ਜਦੋਂ ਕੋਈ ਕਾਰਜ ਹੁੰਦਾ ਹੈ, ਉਦੋਂ ਤੋਂ ਲਿਖੇ ਜਾਂਦੇ ਸ਼ਹਿਰਾਂ ਦੇ। ਸ਼ਹਿਰ ਤਾਂ ਬੜੇ ਦੁਨੀਆ ਜਦੋਂ ਦੀ ਵਸੀ ਹੈ, ਲੱਖਾਂ ਸਾਲ ਤੋਂ, ਹਜ਼ਾਰਾਂ ਸਾਲਾਂ ਤੋਂ ਵਸਿਆ ਹੋਇਆ ਹੈਗਾ, ਪਰ ਅਸਲ ਦੇ ਵਿੱਚ ਸ਼ਹਿਰ ਬਾਬਾ ਫਰੀਦ ਜੀ ਦੇ ਚਰਨ ਪੈਣ ਤੋਂ ਬਾਅਦ ਵਸਿਆ। ਤਾਂ ਉਹ ਸ਼ਹਿਰ ਦੇ ਵਿੱਚ ਮੁੱਖ ਮੰਤਰੀ ਸਾਹਿਬ ਬਾਬਾ ਸ਼ੇਖ ਫਰੀਦ ਜੀ ਦੀ ਜਿਹੜੇ ਹੈਗੇ ਆ ਗੁਰਦੁਆਰਾ ਸਾਹਿਬ, ਟਿੱਲਾ ਸਾਹਿਬ, ਉਹ ਆ ਰਹੇ ਆ। ਔਰ ਇਹਦੇ ਲਈ ਚਲੋ ਮੈਂ ਮਾਫੀ ਮੰਗ ਲੈਂਦਾ ਆਪਦੇ ਨਾਗਰਿਕਾਂ ਤੋਂ, faridkot ਦੇ ਤੋਂ, ਵੀ ਕਿਤੇ ਨਾ ਕਿਤੇ ਕੋਈ ਤੰਗੀ, ਪਰ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਮੁੱਖ ਮੰਤਰੀ ਸਾਹਿਬ ਦੀ ਸੁਰੱਖਿਆ ਦਾ ਪ੍ਰਬੰਧ।
ਆਮ ਲੋਕਾਂ ਨੂੰ ਜਾਣ ਦਿੱਤਾ ਜਾਊਗਾ ਮੁੱਖ ਮੰਤਰੀ ਤੱਕ ਵੀ, ਮਤਲਬ ਦੇਖਣ ਦੇ ਸੁਣਨ ਹੋਊਗਾ? ਕਿਉਂਕਿ 72 ਘੰਟੇ ਹਜੇ ਪਏ ਆ ਤੇ 72 ਘੰਟੇ ਪਹਿਲਾਂ ਹੀ ਉਹ ਰੋਡ ਬੰਦ ਕਰ ਦਿੱਤੇ ਗਏ ਆ। ਬਾਬਾ ਫਰੀਦ ਦੇ ਵਿੱਚ ਅੱਜ ਮੱਥਾ ਟੇਕਣ ਤੋਂ ਵੀ ਸੰਗਤ ਨੂੰ ਰੋਕਿਆ ਜਾ ਰਿਹਾ।
ਨਹੀਂ ਨਹੀਂ, ਸੰਗਤ ਨੂੰ ਨਹੀਂ ਰੋਕਿਆ ਜਾ ਰਿਹਾ, ਵਹੀਕਲ, ਕਿਉਂਕਿ ਸੜਕਾਂ ਭੀੜੀਆਂ, ਪੁਰਾਣਾ ਸ਼ਹਿਰ ਆ, ਉੱਥੋਂ ਤੱਕ ਸਾਧਨ ਜਾਣੇ ਜ਼ਰੂਰੀ ਹੈ ਉਹ ਫਿਰ ਕਿਤੇ ਨਾ ਕਿਤੇ ਲੋਕਾਂ ਨੂੰ ਐਂ ਲੱਗਦਾ ਵੀ ਰੋਕਿਆ ਜਾ ਰਿਹਾ, ਉੱਥੇ ਸਾਧਨ ਰੋਕੇ ਜਾ ਰਹੇ, ਪੈਦਲ ਲੋਕੀ ਜਾ ਰਹੇ, ਮੱਥਾ ਟੇਕ ਰਹੇ।
ਜੀ।
ਹੁਣ ਵੀ ਸਾਡੇ ਸਾਥੀ ਜਿਹੜੇ ਆ ਉਹ ਜਾ ਕੇ ਆਏ, ਦੇਖ ਕੇ ਆਏ ਆ, ਉੱਥੇ ਸੰਗਤ ਆਮ ਵਾਂਗ ਮੱਥਾ ਟੇਕ ਰਹੀ ਹੈ।
ਫਰੀਦਕੋਟੀਆਂ ਨੂੰ ਕੀ ਕਹਿਣਾ ਚਾਹੋਗੇ ਜੋ ਬੜੀ ਖੁਸ਼ੀ ਨਾਲ ਕਹਿ ਰਹੇ ਆ ਵੀ ਮੁੱਖ ਮੰਤਰੀ ਸਾਹਿਬ ਆਉਣ, ਉਹਨਾਂ ਦੇ ਦਰਸ਼ਨ ਕਰੀਏ, ਕੁਝ faridkot ਨੂੰ ਹੋਰ ਵੱਡਾ ਦੇ ਕੇ ਜਾਣ?
ਮੁੱਖ ਮੰਤਰੀ ਸਾਹਿਬ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਤੁਸੀਂ ਵੀ ਕਈ ਵਾਰੀ ਗਿਲਾ ਕਰਦੇ ਹੋ ਵੀ ਤੁਸੀਂ ਜੀ ਬੋਲਦੇ ਨਹੀਂ, ਤੁਸੀਂ ਸਾਨੂੰ ਟਾਈਮ ਨਹੀਂ ਦਿੰਦੇ। ਤਾਂ ਮੈਂ ਜਦੋਂ MLA ਬਣਿਆ ਸੀ, ਮੈਂ ਉਦੋਂ ਤੋਂ ਹੀ ਫੈਸਲਾ ਕਰ ਲਿਆ ਸੀ ਕਿ ਮੈਂ ਬੋਲਣਾ ਨਹੀਂ, ਮੇਰੇ ਕੰਮ ਬੋਲਣਗੇ।
ਜੀ।
ਅਸੀਂ ਕੰਮ ਇਹੋ ਜਿਹੇ ਕਰ ਦਈਏ, 5 ਸਾਲਾਂ ਬਾਅਦ ਲੋਕਾਂ ਦੇ ਟੇਬਲ ਤੇ ਜਾ ਕੇ ਰੱਖੀਏ ਵੀ ਭਾਈ ਆਹ ਕੰਮ ਕਰਤੇ ਆ। ਉਹਦੇ ਲਈ ਲੱਗੇ ਹੋਏ ਆ। ਚਾਹੇ ਉਹਨਾਂ ਤੇ ਅੜਿੱਕੇ ਪਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਕਿਸੇ ਵੀ ਢੰਗ ਦੇ ਵਿੱਚ, ਪਰ ਆਪਾਂ ਆਰਾਮ ਨਾਲ ਚੱਲ ਰਹੇ ਹਾਂ, ਆਪਦਾ ਕੰਮ ਮਸਤੀ ਨਾਲ ਕਰ ਰਹੇ ਹਾਂ।
ਆਰਾਮ ਨਾਲ ਤੁਸੀਂ ਕੰਮ ਕਰ ਰਹੇ ਹੋ। ਕਿੰਨਾ ਕੁ ਕੰਮ ਰਹਿੰਦਾ? faridkot ਦੀ ਗੱਲ ਕਰ ਲਈਏ ਤਾਂ 1.5 ਕੁ ਸਾਲ ਦਾ ਮਤਲਬ ਮੈਕਸੀਮਮ ਸਮਾਂ ਰਹਿ ਗਿਆ।
faridkot ਮਤਲਬ ਅੱਜ ਅਸੀਂ ਸਬੱਬ ਨਾਲ ਮੁੱਖ ਮੰਤਰੀ ਸਾਹਿਬ ਤੋਂ ਪਹਿਲਾਂ ਅਸੀਂ ਮੰਗਿਆ ਸੀ ਸਮਾਂ। ਸਾਡਾ ਲਗਭਗ 150 ਤੋਂ 200 ਕਰੋੜ ਦੇ ਪ੍ਰੋਜੈਕਟ ਅਸੀਂ ਜਿਹੜੇ ਇਨੌਗਰੇਟ ਕਰਾਉਣੇ ਸੀ ਮੁੱਖ ਮੰਤਰੀ ਸਾਹਿਬ ਤੋਂ, ਸ਼ੁਰੂ ਕਰਾਉਣੇ ਸੀ।
ਸ਼ੁਰੂ ਕਰਵਾਉਣੇ ਸੀ।
ਤੇ ਉਹ ਚਲੋ ਇੱਕ 13 ਤਰੀਕ ਤੋਂ ਇਸ ਵਾਰੀ ਮੇਲਾ ਜਿਹੜਾ ਹੈ, ਉਹ 13 ਤੋਂ ਸ਼ੁਰੂ ਹੋ ਰਿਹਾ। ਕਿਉਂਕਿ ਪਹਿਲਾਂ ਹੀ ਮੰਗ ਸੀ ਸਾਰਿਆਂ ਦੀ ਕਿ ਬਾਬਾ ਫਰੀਦ ਜੀ ਦਾ ਮੇਲਾ 23 ਤਰੀਕ ਨੂੰ ਖਤਮ ਹੋ ਜਾਂਦਾ ਹੈ ਤੇ ਸਾਰੇ ਜਿਹੜੇ ਜਿੰਨੇ ਵੀ ਐਕਟੀਵਿਟੀਆਂ ਉਹ 23 ਨੂੰ ਖਤਮ ਹੋ ਜਾਣੀਆਂ ਚਾਹੀਦੀਆਂ। ਕਰਾਫਟ ਮੇਲਾ ਲੱਗਦਾ ਸੀ 9 ਦਿਨ ਦਾ, ਅਸੀਂ ਉਹ ਮੇਲੇ ਨੂੰ ਵੀ 10 ਦਿਨ ਦਾ ਕਰਤਾ, ਪਰ ਉਹ 10 ਦਿਨ ਦੇ ਜਿਹੜੇ 23 ਤੋਂ ਪਿਛਲੇ 5 ਦਿਨ ਸੀ, ਉਹਨਾਂ ਨੂੰ ਕਿਹਾ ਵੀ 7 ਦਿਨ ਤੁਸੀਂ ਹੋਰ ਮੂਹਰੇ ਲਿਆਓ, ਅੱਗੇ ਲਿਆਓ।
ਅੱਛਾ, 13 ਤੋਂ ਸ਼ੁਰੂ ਕਰ
13 ਤੋਂ ਲੈ ਕੇ 23 ਤੱਕ ਸ਼ੁਰੂ ਕਰਤਾ ਮੇਲਾ। ਤੇ ਉਹ ਜਿਹੜਾ ਆਹ ਆਪਣਾ ਇੱਕ ਮਹੀਨੇ ਤੋਂ ਵੀ ਘੱਟ ਸਮਾਂ ਬਚਦਾ ਸਾਡੇ ਕੋਲ, ਉਹਨਾਂ ਦਿਨਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਇੱਥੇ ਆਉਣਗੇ।
ਜੇ ਪ੍ਰੋਜੈਕਟ ਦੀ ਗੱਲ ਕਰ ਲਈਏ, ਕਿਹੜੇ ਕਿਹੜੇ ਮੁਕੰਮਲ ਹੋਣ ਦੇ ਨੇੜੇ ਤੇੜੇ ਹੈ? ਸੀਵਰੇਜ ਸਿਸਟਮ ਅਧੂਰਾ ਪਿਆ, ਸੜਕਾਂ ਦਾ ਕੰਮ ਵੀ ਅਧੂਰਾ ਪਿਆ, ਪੁਲ ਦੋਨੇ ਪਏ ਆ, ਜੰਡ ਸਾਹਿਬ ਵਾਲਾ ਉਦਘਾਟਨ ਕੈਂਸਲ ਹੋ ਗਿਆ।
ਪੁਲ ਸਾਡੇ ਤਕਰੀਬਨ ਨਹੀਂ, ਕੈਂਸਲ ਉਦਘਾਟਨ ਹੋਇਆ, ਪਰ ਟੈਂਡਰ ਸਾਡੇ ਜਿਹੜੇ ਉਹ ਲੱਗ ਗਏ।
ਕੰਮ ਮੁਕੰਮਲ ਹੋ ਗਿਆ। ਠੀਕ ਹੈ।
4.5 ਕਰੋੜ ਦੇ ਪ੍ਰੋਜੈਕਟ ਜੰਡ ਸਾਹਿਬ ਦੇ ਵਿੱਚ ਸਾਡੇ ਮੈਨੂੰ ਲੱਗਦਾ 10-12 ਕਰੋੜ ਦੇ ਪ੍ਰੋਜੈਕਟ ਹੈ, ਉਹ ਪੂਰੇ ਹੋ ਗਏ।
ਜੀ।
ਉੱਥੇ ਅਸੀਂ ਲੈਬ ਬਣਾਈ ਹੈ 2-2.5 ਕਰੋੜ ਦੀ, ਉਹ ਸਾਡੀ ਮੁਕੰਮਲ ਹੋ ਗਈ ਹੈ। ਇੱਕ ਹੋਰ ਜਿਹੜਾ ਉੱਥੇ ਜੰਡ ਸਾਹਿਬ ਹਸਪੀਟਲ ਦਾ 5-4 ਕਰੋੜ ਦਾ ਹੋਰ ਪ੍ਰੋਜੈਕਟ ਹੈ, 4.5 ਕਰੋੜ ਦਾ ਸਾਡਾ ਸਪੋਰਟਸ ਸਕੂਲ ਦਾ ਪ੍ਰੋਜੈਕਟ ਹੈ, ਟੋਟਲ 22 ਕਰੋੜ ਦਾ ਪ੍ਰੋਜੈਕਟ ਹੈ। ਤੇ ਜਿਸ ਚੋਂ 4.5 ਕਰੋੜ ਰੁਪਈਆ ਆ ਗਿਆ। ਪੜਾਅ ਦਰ ਪੜਾਅ ਉਹ ਸਾਰੇ ਆਈ ਜਾਣੇ। ਅਸੀਂ ਛੇਤੀ ਜਿਹੜਾ ਉਹ ਕੰਮ ਮੁਕੰਮਲ, ਪੁਲ ਸਾਡੇ ਜਿਹੜੇ ਹੈਗੇ ਦੋਨੇ ਤਕਰੀਬਨ ਉਹ ਮੁਕੰਮਲ ਆ।
ਠੀਕ ਹੈ।
ਉਹਨਾਂ ਦੇ ਆਵਾਜਾਈ ਅਸੀਂ ਛੇਤੀ ਸ਼ੁਰੂ ਕਰ ਦਾਂਗੇ, ਕਿਉਂਕਿ ਬਹੁਤ ਵੱਡੇ ਪ੍ਰੋਜੈਕਟ ਆ, ਉਹਨਾਂ ਤੇ ਟਾਈਮ ਲੱਗਦਾ, ਕੁਝ ਟੈਕਨੀਕਲੀ ਗੱਲਾਂ ਵੀ ਨਿੱਕੀਆਂ ਨਿੱਕੀਆਂ ਹੁੰਦੀਆਂ, ਉਹਨਾਂ ਕਰਕੇ ਵੀ ਕਈ ਵਾਰੀ ਕੰਮ ਰੁਕ ਜਾਂਦਾ। NGT ਤੋਂ ਸਫੈਦੇ ਸੀ, ਪੰਜ ਸਫੈਦੇ ਸੀਗੇ, ਉਹ ਬਣਾਉਣ ਵਾਸਤੇ ਵੀ ਸਾਨੂੰ ਜਿਹੜੀ ਵੱਡੀ ਲੜਾਈ ਲੜਨੀ ਪਈ।
ਸਫੈਦਿਆਂ ਦੀ ਤੁਸੀਂ ਗੱਲ ਕਰ ਲਈ, ਮੇਰੇ ਧਿਆਨ ਚ ਆ ਗਿਆ, ਯੂਨੀਵਰਸਿਟੀ ਦੇ ਵਿੱਚ ਕੁਝ ਦਰਖਤ ਵੱਢੇ ਗਏ ਆ ਕਹਿੰਦੇ।
ਦੇਖੋ, ਗੱਲ ਪਤਾ ਕੀ, ਡਿਵੈਲਪਮੈਂਟ ਕਿਵੇਂ ਹੋਣੀ? ਉਹਨਾਂ ਦੀ ਉਹ ਸੰਸਥਾ ਉੱਥੇ ਉਹਨਾਂ ਨੇ, ਮੁੱਖ ਮੰਤਰੀ ਸਾਹਿਬ ਦੀ ਇੱਛਾ ਹੈ ਕਿ ਮੈਡੀਕਲ ਦੇ ਜਿਹੜੇ ਮਰੀਜ਼ ਆ, ਉਹਨਾਂ ਨੂੰ ਤਾਂ ਬੈੱਡ ਮਿਲ ਜਾਂਦਾ ਮਰੀਜ਼ ਨੂੰ, ਜਿਹੜੇ ਵਾਰਸ ਆਉਂਦੇ ਆ, ਉਹਨਾਂ ਵਾਸਤੇ ਚੰਗੀ ਵਧੀਆ ਸਰਾਂ ਬਣਾਈ ਜਾਵੇ।
ਠੀਕ ਹੈ।
ਹੁਣ ਮੈਨੂੰ ਇਹ ਨਹੀਂ ਪਤਾ ਵੀ ਉਸੇ ਪਰਪਸ ਵਾਸਤੇ ਦਰਖਤ ਵੱਢੇ ਆ ਜਾਂ ਹੋਰ ਪਰਪਸ ਵਾਸਤੇ ਵੱਢੇ ਆ, ਕਿਉਂਕਿ ਮੈਨੂੰ ਤਾਂ ਅੱਜ ਸਵੇਰੇ ਪਤਾ ਲੱਗਿਆ ਵੀ ਕੋਈ ਦਰਖਤਾਂ ਦਾ ਰੌਲਾ, ਪਰ ਉਹਨਾਂ ਨੇ ਬਕਾਇਦਾ ਉਹਦਾ ਟੈਂਡਰ ਲਾ ਕੇ ਦਰਖਤ ਕੱਟੇ ਆ।
ਯੂਨੀਵਰਸਿਟੀ ਨੇ ਪਿਛਲੇ ਸਮੇਂ ਦੌਰਾਨ ਪੰਜਾਬ ਦੀ ਨਹੀਂ, ਵਰਲਡ ਦੀ ਗ੍ਰੀਨ ਕੈਂਪਸ ਯੂਨੀਵਰਸਿਟੀ ਬਣ ਗਈ ਆਪਣੀ। ਅਸੀਂ ਇੰਨੇ ਦਰਖਤ ਲਾਏ ਔਰ ਦਰਖਤ ਵੀ ਉਹ ਲਾਏ ਜਿਨ੍ਹਾਂ ਤੋਂ ਦਵਾਈਆਂ ਬਣਦੀਆਂ। ਮੈਡੀਕਲ ਯੂਨੀਵਰਸਿਟੀ ਦੇ ਵਿੱਚ ਜਿਹੜਾ ਹੈਗਾ ਉਹ ਜਿਹੜੇ ਆਪਣੇ ਕੁਦਰਤੀ ਜਿਹੜੇ ਸਾਡੇ ਪੌਦਿਆਂ ਦੇ ਵਿੱਚ ਕੋਈ ਤੱਤ ਹੈ ਦਵਾਈਆਂ ਦੇ, ਉਹ ਜਿਹੜੇ ਵੀ ਉਹ ਪੌਦੇ ਵੀ ਅਸੀਂ ਇੱਥੇ ਲਾਏ ਆ ਲੋਕਾਂ ਨੂੰ ਕਰਨ ਵਾਸਤੇ। ਉਹਦੇ ਤੇ ਬਕਾਇਦਾ ਅਸੀਂ ਇੱਕ ਟੀਮ ਬਣਾ ਕੇ ਪਿੰਡਾਂ 'ਚ ਵੀ, ਤਾਂ ਕਿ ਕਿਸਾਨ ਵੀ ਆਪਦੇ ਖੇਤ 'ਚੋਂ ਪੌਦੇ ਲਾ ਸਕਣ। ਜੇ ਕਿਤੇ ਕੋਈ ਇਸ ਤਰ੍ਹਾਂ ਕੋਈ ਇੱਕ ਅੱਧਾ ਦਰਖਤ ਵੱਢਿਆ ਜਾਂਦਾ ਹੈ ਤਾਂ ਮੈਨੂੰ ਲੱਗਦਾ ਵੀ ਯਾਰ ਪਹਿਲਾਂ ਦੇਖ ਲੈਣਾ ਚਾਹੀਦਾ ਵੀ ਪਰਪਸ ਕੀ ਆ।
ਮਾਲਵੇ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਵੀ ਕਹਿ ਲਓ, ਹਸਪਤਾਲ ਵੀ ਆਪਣਾ ਗੁਰੂ ਗੋਬਿੰਦ ਸਿੰਘ ਮੈਡੀਕਲ ਹਨਾ। ਹਰ ਰੋਜ਼ ਸੋਸ਼ਲ ਮੀਡੀਆ ਦੀ ਗੱਲ ਕਰ ਲਓ ਜਾਂ ਵੈਸੇ ਕੁਝ ਲੋਕ ਇਸ ਤਰ੍ਹਾਂ ਦੇ ਹੈ, ਪੋਸਟਾਂ ਪਾ ਕੇ ਕਦੇ ਜਾਂਚ ਹੋ ਰਹੀ ਹੈ, ਕਦੇ ਉਹ ਹੋ ਰਿਹਾ ਹੈ, ਡਿਵੈਲਪਮੈਂਟ ਨੂੰ ਪਸੰਦ ਨਹੀਂ ਕਰ ਰਹੇ, ਉਲਟਾ ਉੱਤੇ ਤੰਜ ਕੱਸ ਰਹੇ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਮੇਰਾ ਫਰਜ਼ ਹੈ ਮੈਂ ਕੰਮ ਕਰਾਂ।
ਜੀ।
ਬੋਲਣ ਵਾਲਿਆਂ ਨੇ ਬੋਲੀ ਜਾਣਾ।
ਜੀ।
ਇਹ ਗੱਲ ਤਾਂ ਲੋਕ ਵੀ ਸਮਝਣ ਲੱਗ ਗਏ ਯਾਰ ਵੀ ਇਹ ਤਰੱਕੀ ਰੋਕੀ ਜਾ ਰਹੇ ਆ। ਅਸੀਂ ਕੰਮ ਹੀ ਨਹੀਂ ਹੋਣ ਦੇਣਾ ਚਾਹੁੰਦੇ। ਕੋਈ ਕੰਮ ਹੈ ਵੀ ਦਵਾਈਆਂ ਨਾ ਖਰੀਦੋ ਜੀ, ਡਾਕਟਰ ਨਾ ਭਰਤੀ ਕਰੋ ਜੀ, ਹਸਪਤਾਲਾਂ 'ਚ ਦਵਾਈਆਂ ਤੇ ਡਾਕਟਰਾਂ ਤੋਂ ਬਿਨਾਂ ਇਲਾਜ ਹੋ ਜੂ, ਜਿਹੜਾ ਸਮਾਨ ਨਾ ਖਰੀਦੋ ਜੀ, ਚਿੱਠੀਆਂ ਕੱਢੀਆਂ ਜਾ ਰਹੀਆਂ, ਸਮਾਨ ਖਰੀਦਿਆ ਜਾ ਰਿਹਾ। ਜੇ ਐਡਾ ਵੱਡਾ ਅਸੀਂ ਸਾਡੀ ਜਿਹੜੀ ਮਸ਼ੀਨ ਹੈ ਆਪਣੀ, ਤੁਸੀਂ ਪਿੱਛੇ ਜੇ ਸ਼ਾਇਦ ਤੁਸੀਂ ਆਏ ਵੀ, 29 ਕਰੋੜ 85 ਲੱਖ ਦੀ, ਅਸੀਂ ਪੰਜਾਬ 'ਚ ਪਹਿਲੇ ਹਾਂ।
ਹਾਂ, ਲਿਆਂਦੀ ਹੈ।
ਰੋਬੋਟ ਦੇ ਉੱਤੇ ਜਿਹੜਾ ਹੈਗਾ ਅਸੀਂ ਆਪਦੇ ਡਾਕਟਰਾਂ ਨੂੰ ਟ੍ਰੇਨਿੰਗ ਦੇ ਰਹੇ ਹਾਂ, ਉਹ ਅਸੀਂ ਪੰਜਾਬ ਦੇ ਵਿੱਚ ਪਹਿਲੇ ਹਾਂ। ਅਸੀਂ ਹੁਣ ਸਰਜਰੀਆਂ ਸ਼ੁਰੂ ਕਰ ਰਹੇ ਹਾਂ, ਸਾਡਾ ਰੋਬੋਟ ਆ ਰਿਹਾ। ਆਪਣਾ ਸਾਡੇ ਕੋਲੇ ਜਿਹੜਾ ਹੈਗਾ ਦੂਜੇ ਅੱਗੇ ਜਿਹੜੀਆਂ ਸਰਜਰੀਆਂ ਕਰਦੇ ਆ, ਦੂਰਬੀਨ ਰਾਹੀਂ ਸਰਜਰੀ ਕਰਦੇ ਆ, ਉਹ ਜਿਹੜਾ ਉਹਨੂੰ ਕੱਟ ਕੱਟ ਕੇ ਕੱਢਦੇ ਆ। ਹੁਣ ਜਿਹੜੀ ਇੱਕ ਨਵੀਂ ਟੈਕਨੀਕ ਨਾਲ ਆਈ ਹੈ, ਅਸੀਂ ਉਹ ਲੈ ਕੇ ਆਏ ਹਾਂ, ਅਸੀਂ ਸ਼ੁਰੂਆਤ ਕਰ ਰਹੇ ਹਾਂ ਇੱਥੇ। ਉਹ ਅਸੀਂ ਨਾਰਥ ਇੰਡੀਆ 'ਚ ਪਹਿਲੇ ਹਾਂ ਯੂਰੋਲੋਜੀ ਦੇ ਵਾਸਤੇ, ਯੂਰੋਲੋਜੀ ਦੇ ਪੇਸ਼ੈਂਟਾਂ ਦਾ ਜਿਹੜਾ ਕੋਈ ਗਦੂਦਾਂ ਦਾ ਜਾਂ ਹੋਰ ਆਪਰੇਸ਼ਨ ਹੈ, ਕਈ ਵਾਰੀ ਕੈਂਸਰ ਪੇਸ਼ੈਂਟ ਦਾ ਆਪਰੇਸ਼ਨ ਜੇ ਦੂਜੀ ਦੂਰਬੀਨ ਨਾਲ ਕਰਦੇ ਆ ਤਾਂ ਕਈ ਵਾਰੀ ਉਹਦੀਆਂ ਜੇ ਕੈਂਸਰ ਪੇਸ਼ੈਂਟਾਂ ਤੋਂ ਵਿੱਚ ਜੇ ਮਾੜਾ ਮੋਟਾ ਰਹਿ ਜੇ ਤਾਂ ਤੁਹਾਨੂੰ ਪਤਾ ਵੀ ਉਹ ਫਿਰ ਤੇਜ਼ੀ ਨਾਲ ਫੈਲਦਾ।
ਤੇਜ਼ੀ ਨਾਲ ਵੱਧ ਜਾਂਦਾ।
ਤਾਂ ਇਹ ਇਸ ਤਰ੍ਹਾਂ ਦੀ ਟੈਕਨੀਕ ਆ ਵੀ ਇਹਦੇ ਨਾਲ ਉਹ ਸਾੜਦੇ ਆ ਅੰਦਰ ਹੀ, ਉੱਥੇ ਹੀ ਖਤਮ ਕਰਦੇ ਆ। ਤਾਂ ਉਹ ਅਸੀਂ ਨਾਰਥ ਇੰਡੀਆ ਦੇ ਪਹਿਲੇ ਆ। ਹੋਰ ਸਾਡੇ ਜਿਹੜੇ ਹੈਗੇ ਡਿਪਾਰਟਮੈਂਟ, ਅਸੀਂ ਉਹਦਾ ਡੈਂਟਲ ਕਾਲਜ ਸ਼ੁਰੂ ਕਰ ਰਹੇ ਹਾਂ। ਸਾਡੀ ਫਾਰਮੇਸੀ ਦੀ ਅਸੀਂ ਬਿਲਡਿੰਗ ਬਣਾ ਚੁੱਕੇ ਹਾਂ। ਫਾਰਮੇਸੀ ਕਾਲਜ ਸਾਡਾ ਪਹਿਲਾਂ ਉਹੀ ਚੱਲ ਰਿਹਾ ਸੀਗਾ ਕਮਰੇ ਦੇ ਵਿੱਚ, ਉਹ ਅਸੀਂ ਕਾਲਜ ਆ ਜਿਹੜੀ ਉਹਦੀ ਬਿਲਡਿੰਗ ਬਣਾਤੀ ਹੈ। ਹੋਰ ਅਸੀਂ ਟਰੋਮਾ ਸੈਂਟਰ ਇੱਥੇ ਜਿਹੜੇ ਬੰਦੇ ਗੱਲਾਂ ਕਰਦੇ ਆ, 14 ਦਾ ਜਿਹੜਾ ਉਹ ਟਰੋਮਾ ਸੈਂਟਰ ਮਨਜ਼ੂਰ ਹੋਇਆ ਫਾਈਨਾਂਸ ਦੇ ਵਿੱਚੋਂ, ਕਿਸੇ ਨੇ ਪੈਸਾ ਹੀ ਨਹੀਂ ਮੰਗਿਆ, ਟਰੋਮਾ ਸੈਂਟਰ ਸ਼ੁਰੂ ਕਰ ਰਹੇ ਹਾਂ।
ਕੈਂਸਰ ਵਾਸਤੇ 14 ਦੇ ਪੈਸੇ ਮਨਜ਼ੂਰ ਹੋਏ ਆ, ਕਿਸੇ ਨੇ ਉਸ ਪਾਸੇ ਜਿਹੜਾ ਹੱਥ ਹੀ ਨਹੀਂ ਪਾਇਆ, ਉਹ ਅਸੀਂ ਲਿਆ ਰਹੇ। ਮਤਲਬ ਡਿਵੈਲਪਮੈਂਟ ਜਿਹੜੀ ਹੈ, ਸਾਡਾ ਤਾਂ ਕੰਮ ਚੁੱਪ ਚਪੀਤੇ ਉਹਦਾ ਕੰਮ ਕਰੋ ਯਾਰ। ਕੰਮ ਕਰਨ ਵਾਸਤੇ MLA ਬਣੇ, ਗੱਲਾਂ ਕਰਨ ਵਾਸਤੇ ਥੋੜ੍ਹਾ ਬਣੇ। ਫਿਰ 5 ਸਾਲਾਂ ਬਾਅਦ ਇੱਕ ਰਿਪੋਰਟ ਰੱਖਣੀ ਲੋਕਾਂ ਬਾਰੇ ਵੀ ਇੰਨਾ ਕੁ ਭਾਈ ਤੁਹਾਡੀ ਸੇਵਾ ਦਿੱਤੀ ਸੀ, ਦਾਸ ਇੰਨੀ ਸੇਵਾ ਕਰ ਸਕਿਆ, ਤੁਹਾਨੂੰ ਲੱਗਦਾ ਵੀ ਮੈਂ ਸੇਵਾ ਤੁਹਾਡੀ ਚੰਗੀ ਕੀਤੀ ਹੈ ਤਾਂ ਵੋਟਾਂ ਪਾ ਕੇ ਦੁਬਾਰਾ ਬਣਾ ਦਿਓ, ਤੇ ਨਹੀਂ ਭਾਈ ਜੇ ਕੋਈ ਹੋਰ ਮੇਰੇ ਨਾਲ ਵਧੀਆ ਕੰਮ ਕਰਦਾ, ਕਿਉਂਕਿ ਕੰਮ ਨੂੰ ਜਿਹੜਾ ਪਿਛਲੇ ਮੇਰੇ 35 ਸਾਲ ਦੇ ਲਗਭਗ ਲੋਕਾਂ ਨੂੰ ਕੀਤੀ ਸੇਵਾ ਹੈ, ਚਾਹੇ ਸਪੋਰਟਸ ਦੇ ਵਿੱਚ, ਚਾਹੇ ਖੂਨਦਾਨ, ਚਾਹੇ ਲੰਗਰ ਦੀ ਸੇਵਾ, ਉਹਦੀ ਸੇਵਾ ਦਾ ਫਲ ਮੈਨੂੰ MLA ਦੇ ਰੂਪ 'ਚ ਦਿੱਤਾ। ਜਿਹੜਾ 5 ਸਾਲ MLA ਦੇ ਕੰਮ ਕੀਤਾ ਹੈ, ਤੇ ਉਹਦਾ ਜੇ ਚੰਗਾ ਲੱਗਾ ਲੋਕਾਂ ਨੂੰ ਦੁਬਾਰਾ ਫਲ ਦੇ ਦੇਣਗੇ, ਤੇ ਨਹੀਂ ਫਿਰ ਜੇ ਕਿਸੇ ਨੂੰ ਮੇਰੇ ਨਾਲੋਂ ਕਿਸੇ ਨੇ ਵੱਧ ਸੇਵਾ ਕੀਤੀ ਹੋਈ, ਉਹ ਸੇਵਾ ਕਰ ਲੂਗਾ, ਤਾਂ ਸੇਵਾ ਹੈ।
ਲਾਸਟ ਸਵਾਲ ਸੀਗਾ ਵਿਧਾਇਕ ਸਾਹਿਬ, ਮੁੱਖ ਮੰਤਰੀ ਸਾਹਿਬ ਆ ਰਹੇ ਆ, ਤਿਆਰੀਆਂ ਮੁਕੰਮਲ ਹੋ ਗਈਆਂ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਮੈਂ ਕੱਲ੍ਹ ਵੀ ਸਟੇਡੀਅਮ 'ਚ ਜਾ ਕੇ ਆਇਆ ਸ਼ਾਮ ਨੂੰ। ਜਿੰਨੀ ਵੀ ਮਤਲਬ ਆਸੇ-ਪਾਸੇ ਜੋ ਸੀਗਾ ਸਾਰਾ ਰੰਗ ਰੋਗਨ ਸਭ ਕੁਝ ਕੰਪਲੀਟ ਹੈ, ਤੇ ਸਿਕਿਉਰਿਟੀ ਪੱਖੋਂ ਵੀ ਸਭ ਕੁਝ, ਕਿਸੇ ਗੱਲ ਦਾ ਮਤਲਬ ਉੱਥੇ ਕੋਈ ਇਹ ਨਹੀਂ ਹੈ ਵੀ ਕਮੀ ਹੈ, ਤੇ ਸਾਰੀਆਂ ਮੁਕੰਮਲ ਹੈ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਵਿਧਾਇਕ ਸਾਹਿਬ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਕਲਾਬ ਜਿੰਦਾਬਾਦ।
ਇਹ ਸੀ ਵਿਧਾਇਕ faridkot ਗੁਰਦਿੱਤ ਸਿੰਘ ਸੇਖੋਂ, ਜਿਨ੍ਹਾਂ ਨੇ ਖੁੱਲ੍ਹ ਕੇ ਦੱਸਿਆ, ਹਰੇਕ ਸਵਾਲ ਦਾ ਜਵਾਬ ਦਿੱਤਾ। ਉਮੀਦ ਕਰਦੇ ਹਾਂ ਤੁਹਾਨੂੰ ਇੰਟਰਵਿਊ ਪਸੰਦ ਆਈ। ਪਸੰਦ ਆਈ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਪੰਜਾਬੀ।